ਮੋਗਾ ਤੋਂ ਇਹ ਖਬਰ ਆਈ ਹੈ। ਮੋਗਾ ਦੇ ਇਸ ਸਿੰਘ ਦਾ ਇਹ ਕਹਿਣਾ ਹੈ ਕਿ ਇਹ ਜਦੋਂ ਆਪਣੀ ਜਨਾਨੀ ਨਾਲ ਦਵਾਈ ਲੈਣ ਜਾ ਰਿਹਾ ਸੀ ਤਾਂ ਰਸਤੇ ਵਿੱਚ ਜੋ ਇਹਦੇ ਮਕਾਨ ਮਾਲਕ ਸੀ, ਉਹਨਾਂ ਨੇ ਸਾਰੇ ਰਲ ਕੇ ਇਹਨਾਂ ਨੂੰ ਕੁੱਟਿਆ, ਇਹਨਾਂ ਦੀ ਦਸਤਾਰ ਲਾਹੀ ਤੇ ਇਹਨਾਂ ਦੀ ਦਾੜ੍ਹੀ ਦੇ ਕੇਸ ਪੁੱਟੇ। ਉਸ ਤੋਂ ਬਾਅਦ ਜੋ ਇਹਨਾਂ ਦੇ ਪੰਜ ਕਕਾਰ ਪਾਏ ਸੀ, ਵੱਡੀ ਸਾਹਿਬ ਪਾਈ ਸੀ ਉੱਪਰ, ਉਹ ਵੀ ਚੁੱਕ ਕੇ ਪੈਰਾਂ ਥੱਲੇ ਸੁੱਟੀ ਤੇ ਬਾਅਦ ਚੋਂ ਪੈਰਾਂ ਵਿੱਚ ਰੋਲੀ। ਤੇ ਇਹ ਕਹਿ ਰਿਹਾ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਦ ਕਿ ਉਹਨਾਂ ਨੂੰ ਬਾਰ-ਬਾਰ ਚੱਕਰ ਮਾਰ ਆਏ ਆ। ਇਹ ਕਹਿੰਦੇ ਕਿ ਉਹ ਧੱਕੇ ਮਾਰ ਕੇ ਸਾਨੂੰ ਉਹਨਾਂ ਨੇ ਥਾਣੇ ਚੋਂ ਕੱਢਤਾ ਇੱਕ ਵਾਰੀ ਤਾਂ। ਇਹ ਤੁਸੀਂ ਕੇਸ ਦੇਖ ਰਹੇ ਹੋ, ਇਹ ਪਾਠੀ ਸਿੰਘ ਨੇ ਜੋ ਸ੍ਰੀ ਅਖੰਡ ਪਾਠ ਸਾਹਿਬ ਦੇ ਰੋਲ ਲਾ ਕੇ ਵਿਚਾਰੇ ਗੁਜ਼ਾਰਾ ਕਰਦੇ ਨੇ। ਇਹਨਾਂ ਦਾ ਦੋਸ਼ ਤੁਸੀਂ ਇਹ ਦੱਸੋ ਹੁਣ ਇਹੀ ਹੈ ਕਿ ਕੋਈ ਸਿੱਖ ਜਥੇਬੰਦੀਆਂ ਨਾਲ ਮਗਰ ਜਾ ਰਹੀ, ਕਿ ਦੋਸ਼ ਇਹਨਾਂ ਦੇ ਹੈ ਕਿ ਇਹ ਸਿੱਖ ਕੌਮ ਦੇ ਪਾਠੀ ਨੇ ਜਾਂ ਗੁਰੂ ਘਰ ਦੇ ਵਿੱਚ ਆ ਕੇ ਇਹ ਡਿਊਟੀ ਦਿੰਦੇ ਨੇ। ਇਹੋ ਜਿਹੇ ਬੰਦਿਆਂ ਨਾਲ ਅਗਰ ਸਾਡੀ ਸਿੱਖ ਕੌਮ ਨਹੀਂ ਤੁਰੇਗੀ ਤੇ ਫਿਰ ਤੁਸੀਂ ਦੱਸੋ ਕਿ ਸਿੱਖੀ ਦੇ ਵਿੱਚ ਅੱਗੇ ਕੱਟੜਤਾ ਕਿੰਨੀ ਕੁ ਰਹਿ ਗਈ ਹੈ। ਹੁਣ ਮੈਂ ਸਾਰੀਆਂ ਜਥੇਬੰਦੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਇਸ ਸਿੰਘ ਦਾ ਸਾਥ ਦਿਓ। ਇਸ ਸਿੰਘ ਦਾ ਨਾਮ ਸਾਹਿਬ ਸਿੰਘ ਹੈ। ਇਸ ਦਾ ਨੰਬਰ ਸਕਰੀਨ ਦੇ ਉੱਤੇ ਆਪ ਜੀ ਨੂੰ ਨਜ਼ਰ ਆ ਜਾਏਗਾ। ਜਿਸ ਨੇ ਵੀ ਇਸ ਨਾਲ ਕੰਟੈਕਟ ਕਰਨਾ ਹੈ, ਉਹ ਡਾਇਰੈਕਟ ਕੰਟੈਕਟ ਕਰੇ। ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਮੈਂ ਖੁਦ ਵੀ SHO ਨੂੰ ਫੋਨ ਕੀਤਾ, ਬਟ ਉਸਨੇ ਜਿਹੜਾ ਫੋਨ ਸੀ ਕਿਸੇ ਹੋਰ ਨੂੰ ਚੁਕਵਾ ਦਿੱਤਾ ਤੇ ਕਹਿ ਦਿੱਤਾ ਕਿ ਮੈਂ SHO ਇੱਥੇ ਦਾ ਨੰਬਰ ਹੀ ਹੈ ਨਹੀਂ ਇਹਦਾ, ਕਿਉਂਕਿ ਉਹ ਲੇਡੀ ਹੈ SHO। ਤੇ ਉਹ ਹੁਣ ਸਵੇਰੇ ਆਪਾਂ ਜਦੋਂ ਦੁਬਾਰਾ ਉਹਨਾਂ ਨਾਲ ਗੱਲ ਕਰਾਂਗੇ ਫਿਰ ਇੱਕ ਵਾਰੀ, ਤੇ ਉਸ ਤੋਂ ਬਾਅਦ ਪਤਾ ਲੱਗੇਗਾ। ਇਹਨਾਂ ਦੀ ਵੌਇਸ ਰਿਕਾਰਡਿੰਗ ਵੀ ਹੈਗੀ ਸਾਰੀ, ਉਹ ਵੀ ਖਬਰ ਚੈਨਲ ਤੇ ਚੱਲੇਗੀ। ਆਪ ਸਭ ਇਹ ਵੀਡੀਓ ਸੁਣੋ ਤੇ ਭਾਈ ਸਾਹਿਬ ਦੀ ਗੱਲ ਸੁਣੋ, ਭਾਈ ਸਾਹਿਬ ਕੀ ਕਹਿ ਰਹੇ ਆ, ਕੀ ਹੋਇਆ, ਇਹਨਾਂ ਦੀ ਵਹੁਟੀ ਨੂੰ ਕਿੱਦਾਂ ਛੇੜਿਆ, ਕੀ ਹੋਇਆ, ਸਾਰਾ ਸੁਣੋ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਿੱਖ ਪਰਿਵਾਰ ਦੇ ਵਿੱਚੋਂ ਹਾਂ। ਕੁਛ ਦਿਨ ਪਹਿਲਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਗਿਆ ਸੀਗਾ ਤੇ ਸਾਡੇ ਨਾ ਮਕਾਨ ਮਾਲਕ ਨੇ ਮੇਰੇ ਪਿੱਛੋਂ ਆ ਕੇ ਮੇਰੀ ਜਨਾਨੀ ਨਾਲ ਬਦਤਮੀਜ਼ੀ ਕੀਤੀ, ਉਹਦੇ ਗਲ ਪੈਣ ਤੱਕਰ ਗਿਆ। ਥਾਣੇ ਅਸੀਂ ਰਿਪੋਰਟ ਲਿਖਾ ਕੇ ਗਏ ਤੇ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਉਪਰੰਤ ਮੈਂ ਸ਼੍ਰੀ ਅਨੰਦਪੁਰ ਸਾਹਿਬ ਸੀਗਾ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵਾਪਸੀ ਆਇਆ। ਇਹ ਕੱਲ੍ਹ ਦੀ ਘਟਨਾ ਹੈ ਜੀ। ਕੱਲ੍ਹ ਅਸੀਂ ਦੋਵੇਂ ਜੀ ਜਦੋਂ ਦਵਾਈ ਲੈਣ ਜਾ ਰਹੇ ਸੀ, ਦਵਾਈ ਲੈਣ ਜਾਣ ਦੇ ਟਾਈਮ ਤੇ ਇਹ ਸਾਨੂੰ ਅੱਗੋਂ ਘੇਰ ਕੇ ਖੜ੍ਹ ਗਏ ਜੀ। ਉਸ ਤੋਂ ਉਪਰੰਤ ਇਹ ਸਾਡੇ ਗਲ ਪਏ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ। ਮੇਰਾ ਦਾੜਾ ਹੈ ਜੀ ਜਿਹੜਾ, ਇਹਨਾਂ ਮੇਰਾ ਦਾੜਾ ਪੱਟਿਆ। ਉਸ ਤੋਂ ਬਾਅਦ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ, ਮੇਰੀ ਦਸਤਾਰ ਦੀ ਬੇਅਦਬੀ ਕੀਤੀ ਹੈ। ਮੈਂ ਇਨਸਾਫ ਲੈਣ ਵਾਸਤੇ ਭੱਜਿਆ ਫਿਰਦਾ ਜੀ। ਥਾਣੇ ਦੇ 100 ਚੱਕਰ ਕੱਢ ਲਏ ਨੇ ਅਸੀਂ ਦੋਵਾਂ ਜੀਆਂ ਨੇ ਜੀ। ਭੁੱਖੇ ਭਾਣੇ ਤੁਰੇ ਫਿਰਦੇ। ਐਮਐਲਆਰ ਰਾਤ ਕਢਵਾ ਕੇ ਲਿਆ ਕੇ ਦਿੱਤੀ ਏ। ਸਾਨੂੰ ਕੋਈ ਇਨਸਾਫ ਨਹੀਂ ਅਜੇ ਤੱਕ ਮਿਲਿਆ ਤੇ ਜੇ ਸਾਨੂੰ ਇਹ ਇਨਸਾਫ ਪ੍ਰਸ਼ਾਸਨ ਨਹੀਂ ਦੇ ਸਕਦਾ, ਸਾਨੂੰ ਕਲੀਅਰ ਲਿਖ ਕੇ ਦੇ ਦੇਣ ਵੀ ਭਾਈ ਸਾਡੇ ਕੋਲ ਕੋਈ ਇਨਸਾਫ ਨਹੀਂ ਹੈਗਾ, ਨਾ ਤੁਹਾਨੂੰ ਮਿਲਣਾ। ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ। ਮੈਂ ਜਥੇਬੰਦੀਆਂ ਨੂੰ ਇਹ ਸਾਰੀ ਵੀਡੀਓ ਪਾ ਚੁੱਕਿਆ ਜੀ ਤੇ ਜਥੇਬੰਦੀਆਂ ਫਿਰ ਆਪਦੇ ਆਧਾਰ ਤੇ ਕਾਰਵਾਈ ਕਰਨਗੀਆਂ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਪੱਟੇ ਨੇ ਇਹਨਾਂ ਆ, ਮੇਰੇ ਹੱਥ ਦੇ ਵਿੱਚ ਨੇ।